ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਬੁੱਢੇ ਦੀ ਅਗਵਾਈ ਹੇਠ ਅੱਜ ਚੌਦਾਂ ਦਸੰਬਰ ਹੋ ਚੁੱਕੀ ਆ। ਅੱਜ ਮੈਂ ਤੁਹਾਨੂੰ ਤਾਜ਼ਾ ਮਾਹੌਲ ਵਿਖਾਉਣ ਡਿਆ ਖਨੌਰੀ ਬਾਰਡਰ ਦਾ। ਖਨੌਰੀ ਬਾਰਡਰ ਤੇ ਗੁਰੂ ਕੇ ਲੰਗਰ ਦੁਸ਼ਟ ਵਰਤਾਏ ਜਾਂਦੇ। ਗੁਰੂ ਕੇ ਲਾਡਲੀਆਂ ਦੇ ਸਾਧ ਸਮੁੱਚੀ ਵੀ ਇੱਥੇ ਪਹੁੰਚ ਚੁੱਕੀ ਏ, ਜਥੇਬੰਦੀਆਂ ਬਹੁਤ ਪਹੁੰਚ ਚੁੱਕੀਆਂ ਏ, ਕਿਸਾਨ ਜਿਹੜੇ ਪਹੁੰਚ ਰਹੇ ਏ। ਅਸੀਂ ਕਿ ਤੁਹਾਨੂੰ ਵਿਖਾ ਲਏ ਗੁਰੂ ਕਾ ਲੰਗਰ ਜਿਹੜਾ ਦੁਸ਼ਟ ਵਰਤਾਇਆ ਜਾ ਰਿਹਾ ਏ। ਇਹ ਗੁਰੂ ਕਾ ਲੰਗਰ ਚੱਲਣ ਡਿਆ, ਜੋ ਬਾਬਾ ਪ੍ਰਗਟ ਸਿੰਘ ਜੀ ਪ੍ਰਿੰਗੜੀ ਜ਼ਿਲ੍ਹਾ ਪ੍ਰਧਾਨ ਇਹਦਾ ਵਿਖਾ ਰਿਹਾ, ਜੋ ਚੰਦ ਗੁਰੂ ਦੀਆਂ ਲਾਡਲੀਆਂ ਫੌਜਾਂ ਜੋ ਇੱਥੇ ਸੰਘਰਸ਼ੀ ਯੋਧੇ ਜਿਹੜੇ ਗੱਫਾ ਪਾਣੀ ਛਕ ਰਹੇ ਆ। ਹੁਣ ਮੈਂ ਤੁਹਾਨੂੰ ਜਿਹੜੇ ਅੱਜ ਵਿਖਾਉਣ ਡਿਆ ਤਾਜ਼ਾ ਮਾਹੌਲ, ਮੈਂ ਗੁਰਦੇਵ ਸਿੰਘ ਪ੍ਰੈਸ ਬਲਾ ਬਟੋਏ ਤੋਂ, ਜਿਹੜੇ ਸਬਜ਼ੀਆਂ ਵੀ ਚੀਰ ਰਹੇ, ਜਿਹੜੇ ਕਿਸਾਨ ਆਏ ਹੋਏ ਉਹਦੇ ਵਿੱਚ। ਹਾਂਜੀ ਕੋਟਲੀ ਸਾਹਿਬ ਜੀ,
ਹਾਂਜੀ, ਕਰੋ ਜੀ ਕੁਛ।
ਹੈਲੋ।
ਹਾਂਜੀ, ਮੈਨੂੰ ਰੋਕਿਆ ਸੀ ਤੂੰ ਗਲਤ ਟਾਈਮ ਨਾਲ ਆਇਆ।
ਹਾਂਜੀ ਕੋਟਲੀ ਸਾਹਿਬ ਜੀ, ਤੁਸੀਂ ਕਿੰਨਵੀਂ ਸਿੱਟ ਸ਼ਿਫਟ ਦੇ ਵਿੱਚ ਆ ਚੁੱਕੇ ਜੀ?
ਅਸੀਂ ਮੈਂ ਗਿਆਰ੍ਹਵੀਂ ਵਾਰ ਆ ਚੁੱਕਾ ਜੀ ਇੱਥੇ ਦਸਾਂ ਮਹੀਨਿਆਂ ਦੇ ਵਿੱਚ।
ਹਾਂਜੀ ਹਾਂਜੀ
ਔਰ ਇਸ ਵਾਰ ਜਿਹੜਾ ਦੁਖਦਾਈ ਸਾਡੇ ਲਈ ਪਲ ਇਹ ਆ ਕਿ ਸਰਕਾਰਾਂ ਦੀ ਨਾਕਾਮੀ ਦੇ ਬਾ ਕਾਰਨ ਕਰਕੇ ਜਿਹੜੇ ਸਾਡੇ ਆਗੂ ਆ, ਉਹ ਆਪਣੇ ਪ੍ਰਾਣਾਂ ਦੀ ਆਹੂਤੀ ਦੇਣ ਲਈ ਬੈਠ ਗਏ ਇੱਥੇ। ਸਾਡੇ ਜਿਹੜੇ ਆਗੂ ਆ, ਸੀਨੀਅਰ ਆਗੂ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਇੰਦਰਜੀਤ ਸਿੰਘ ਜੀ ਸਾਡੇ ਸੂਬਾ ਪ੍ਰਧਾਨ, ਉਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇੱਥੇ ਜਿਹੜੇ ਜਿੰਨੇ ਵੀ ਜਥੇ
ਹਾਂਜੀ ਜਥੇ ਪਹੁੰਚ ਚੁੱਕੇ ਆ, ਪਹੁੰਚ ਚੁੱਕੇ।
ਇੱਥੇ ਆਏ ਆ, ਸਾਰੇ ਸੀਨੀਅਰ ਆਗੂ ਆ, ਇੱਕ ਦੂਜੇ ਤੋਂ ਵੱਧ ਕੇ ਸਾਰੇ ਜੁਝਾਰੂ ਨੇ।
ਹਾਂਜੀ
ਔਰ ਧੰਨਵਾਦ ਆ ਮੀਡੀਆ ਦਾ ਜਿਹੜਾ ਇੱਥੇ ਹਰ ਇੱਕ ਕੀਤੀ ਹੋਈ ਗੱਲ ਨੂੰ ਪੂਰੇ ਮੁਲਕ ਦੇ ਵਿੱਚ ਪਹੁੰਚਾ ਰਿਹਾ।
ਹਾਂਜੀ
ਔਰ ਧੰਨਵਾਦ ਆ ਸਾਡੇ ਇਹਨਾਂ ਵੀਰ ਜੀ ਦਾ, ਕਿਉਂਕਿ ਪ੍ਰੈਸ ਸਕੱਤਰ ਹੋਣ ਦੇ ਨਾਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਇਹਨਾਂ ਦੀ ਇੱਕ ਇਹ ਬਣ ਜਾਂਦੀ ਹੈ ਕਿ ਇੱਥੇ ਹਰ ਇੱਕ ਨਿੱਕੀ ਵੱਡੀ ਐਕਟੀਵਿਟੀ ਜਿਹੜੀ ਉਹਨੂੰ ਪ੍ਰਸਾਰਿਤ ਕੀਤਾ ਜਾਵੇ। ਧੰਨਵਾਦ ਆ ਸਾਡੇ ਵੀਰ ਗੁਰਦੇਵ ਜੀ ਦਾ, ਔਰ ਅੱਗੇ ਤੋਂ ਵੀ ਇਸੇ ਤਰ੍ਹਾਂ ਸੇਵਾ ਨਿਭਾਉਂਦੇ ਰਹਿਣ ਔਰ ਚੜ੍ਹਦੀ ਕਲਾ ਦੀ ਇਹਨਾਂ ਦੀ ਕਾਮਨਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਹੋਰ ਗੁਰੂ ਲੰਗਰ ਜਿੱਥੇ ਤਿਆਰ ਹੋਇਆ ਏ, ਬਾਬਾ ਪ੍ਰਗਟ ਸਿੰਘ ਪ੍ਰਿੰਗੜੀ ਜ਼ਿਲ੍ਹਾ ਪ੍ਰਧਾਨ ਜੋ ਸੰਗਤ ਦੇ ਗੱਫੇ ਵਰਤਾਉਣ ਡਿਆ ਏ ਇਸ ਟਾਈਮ।
ਹਾਂਜੀ, ਸਰਬਜੀਤ ਸਿੰਘ ਜੀ ਪੂਨੀਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਗੁਰਦੇਵ ਸਿੰਘ ਜੀ,
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਅਸੀਂ ਜੀ ਕੱਲ੍ਹ ਤੇਰਾਂ ਤਰੀਕ ਦਾ ਜਥਾ ਘਰਿਆਲਾ ਬਾਬਾ ਆਤਮਾ ਸਿੰਘ ਦੀ ਗੁਰਦੁਆਰੇ ਤੋਂ ਚੱਲਿਆ ਹੈ ਤੇ ਰਾਤ ਅਸੀਂ ਤਕਰੀਬਨ ਪੰਜ ਕੁ ਵਜੇ ਤੇ ਪਹੁੰਚੇ ਹਾਂ ਤੇ ਪੰਜ ਵਜੇ ਤੋਂ ਸੇਵਾ ਲਗਾਤਾਰ ਜਾਰੀ ਆ।
ਹਾਂਜੀ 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 ਹਾਂਜੀ।
ਮਹਾਰਾਜ ਦੀ ਕਿਰਪਾ ਦੇ ਨਾਲ ਗੁਰਭੇਜ ਸਿੰਘ ਆ, ਵੀਰ ਸਾਰੇ ਲੱਗੇ ਆ। ਰਾਤ ਵੀ ਡਿਊਟੀਆਂ ਦਿੱਤੀਆਂ, ਹੁਣ ਵੀ ਸਵੇਰ ਦੇ ਲੋਹ ਤੇ ਬੈਠੇ ਆ। ਪਿੰਡ ਬੈਠੇ ਸੰਗਤਾਂ ਨੂੰ, ਵੀਰਾਂ ਨੂੰ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਐ ਨੂੰ ਵੀਰਾਂ ਘੱਦੋ, ਮੁੜ ਕੇ ਆਉਣ ਦਾ ਕੋਈ ਫਾਇਦਾ ਨਹੀਂ ਜੇ। ਤਕੜੇ ਹੋ ਕੇ ਮੇਰੇ ਵੀਰ ਆਓ ਬਾਰਡਰਾਂ ਤੇ, ਜਾਗੋ ਮੇਰੇ ਵੀਰ, ਰਜਾਈਆਂ ਛੱਡ ਦਿਓ, ਨਹੀਂ ਤਾਂ ਰਜਾਈਆਂ ਜੋਗੇ ਰਹਿ ਜਾਂਗੇ।
ਹਾਂ, ਗੁਰਪ੍ਰੀਤ ਸਿੰਘ ਕੋਟਲੀ, ਜਨਰਲ ਸੈਕਟਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਕਿਸਾਨ ਸੰਘਰਸ਼ ਕਮੇਟੀ ਪੰਜਾਬ ਗਰੁੱਪ ਕੋਟ ਬੁੱਢੇ ਦਾ ਜਿਹੜਾ ਲੰਗਰ ਚੱਲ ਰਿਹਾ ਹੈ, ਇਸ ਲੰਗਰ ਦੇ ਵਿੱਚੋਂ ਹਰੇਕ ਸੰਘਰਸ਼ੀ ਯੋਧੇ ਨੂੰ ਲੰਗਰ ਦੀ ਸੁਧਵਾ ਮਿਲਦੀ ਹੈ ਤੇ ਸਾਡੀ ਜਿਹੜੀ ਡਿਊਟੀ ਹੈ, ਸਰਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਪ੍ਰਗਟ ਸਿੰਘ ਜੀ ਜ਼ਿਲ੍ਹਾ ਪ੍ਰਧਾਨ, ਉਹਨਾਂ ਵੱਲੋਂ ਇਹ ਸੇਵਾ ਜਿਹੜੀ ਲਾਈ ਗਈ ਹੈ। ਨਿਰੰਤਰ ਚਾਰ ਘੰਟੇ ਜਿਹੜਾ ਇਹ ਪ੍ਰਸ਼ਾਦਾ ਸਾਨੂੰ ਦੋ ਟਾਈਮ ਚਾਰ ਚਾਰ ਘੰਟੇ ਪਕਾਉਣਾ ਪੈਂਦਾ ਹੈ ਜੀ। ਸੰਗਤ ਦੀ ਸੇਵਾ ਕਰਨ ਦਾ ਮੌਕਾ ਵੀ ਇੱਕ ਮਿਲਿਆ ਹੈ, ਇੱਕ ਸੰਘਰਸ਼ ਲੜ ਰਹੇ ਹਾਂ ਤੇ ਸਾਨੂੰ ਇਸ ਗੱਲ ਦਾ ਬਹੁਤ ਵੱਡਾ ਦੁੱਖ ਹੈ ਕਿ ਜਿਹੜਾ ਸਾਡਾ ਸੀਨੀਅਰ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਜਿਨ੍ਹਾਂ ਨੇ ਅੱਜ ਉੱਨੀ ਦਿਨ ਹੋ ਗਏ ਨੇ ਅੰਨ ਨਹੀਂ ਛਕਿਆ, ਪ੍ਰਸ਼ਾਦਾ ਨਹੀਂ ਛਕਿਆ। ਚਲੋ ਸੰਗਤ ਦੀ ਸੇਵਾ ਤਾਂ ਅਸੀਂ ਕਰਦੇ ਹਾਂ, ਪਰ ਜਦੋਂ ਆਗੂ ਜਲ ਪ੍ਰਸ਼ਾਦਾ ਤਿਆਗ ਕੇ ਬੈਠੇ ਨੇ, ਫਿਰ ਜਿਹੜੀ ਸੰਗਤ ਹੈ ਮਗਰ ਉਹਨਾਂ ਦੇ ਥੱਲੇ ਚੱਲਣ ਵਾਲੇ, ਉਹਨਾਂ ਦਾ ਵੀ ਜੀਅ ਨਹੀਂ ਕਰਦਾ। ਪਰ ਫਿਰ ਵੀ ਆਪਣੀ ਸਿਹਤ ਦੀ ਪੂਰਤੀ ਵਾਸਤੇ ਇਹ ਪ੍ਰਸ਼ਾਦਾ ਜਿਹੜਾ ਸਾਨੂੰ ਪਕਾਉਣਾ ਪੈ ਰਿਹਾ ਹੈ ਸੰਗਤ ਦੀ ਸੇਵਾ ਵਾਸਤੇ। ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਣਾਂ ਦੀ ਸਿਹਤ ਜਿਹੜੀ ਦਿਨ ਪਰ ਦਿਨ ਵਿਗੜਦੀ ਜਾ ਰਹੀ ਹੈ, ਉਹਨਾਂ ਦੀ ਜਿਹੜੀ ਗੱਲ ਹੈ ਕਿਸਾਨੀ ਦੀ ਗੱਲ ਸੁਣੀ ਜਾਵੇ, ਜੋ ਕਿ ਇੱਕ ਪੁੱਤਰ ਦਾ ਬਾਪ, ਇੱਕ ਧੀ ਦਾ ਬਾਪ ਜਿਹੜਾ ਆਪਣੇ ਘਰ ਵਿੱਚ ਸੁੱਖ ਸ਼ਾਂਤੀ ਨਾਲ ਜਾਵੇ, ਉਹਨਾਂ ਦਾ ਜਿਹੜਾ ਪਿਤਾ ਦਾ ਸਾਇਆ ਹੈ ਉਹ ਸਦਾ ਹੀ ਉਹਨਾਂ ਦੇ ਸਿਰ ਤੇ ਬਣਿਆ ਰਵੇ। ਤੇ ਜੇ ਸਰਕਾਰ ਇਸ ਗੱਲ ਤੋਂ ਨਾ ਮੁਨਕਰ ਹੋ ਗਈ ਤੇ ਫਿਰ ਪੰਜਾਬ ਦੇ ਲੋਕ ਘਰਾਂ ਵਿੱਚ ਬੈਠੇ ਪੰਜਾਬ ਦੇ ਲੋਕ ਘਰਾਂ ਵਿੱਚ ਬੈਠੇ ਕਿਸਾਨੀ ਦਾ ਕੋਹੇ ਨੂਰ ਹੀਰਾ ਜਗਜੀਤ ਸਿੰਘ ਡੱਲੇਵਾਲ ਨੂੰ ਖੋਹ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਪਣੇ ਸਿੰਘ।
ਆ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੇਵ ਸਿੰਘ ਜਿਹੜਾ ਸਾਡਾ ਇੱਥੇ ਪ੍ਰੈਸ ਸਕੱਤਰ ਪਹੁੰਚਿਆ, ਇਹਦਾ ਬੜਾ ਧੰਨਵਾਦ। ਇਹਨੇ ਪਿੱਛੇ ਵੀ ਤੇਰਾਂ ਮਹੀਨੇ ਤਿੰਨ ਸੌ ਅਠੱਤਰ ਦਿਨ ਬਹੁਤ ਘਰੇ ਘੱਟ ਗਿਆ ਇਹ ਇਨਸਾਨ। ਇਹ ਕੁਰਬਾਨੀਆਂ ਹੁੰਦੀਆਂ ਇਨਸਾਨਾਂ ਦੀਆਂ, ਤੇ ਮਗਰ ਇਹਦੇ ਜਿਹੜੇ ਪਰਿਵਾਰ ਆ ਉਹਦੀ ਬੜੀ ਵੱਡੀ ਸਹਾਇਤਾ ਇਹਨੂੰ। ਸੋ ਜਿਹੜੀ ਸੇਵਾ ਆਪਾਂ ਕਰਦੇ ਨਾ, ਇਹ ਨਿਹਫਲ ਨਹੀਂ ਜਾਂਦੀ। ਇਸ ਇਨਸਾਨ ਨੇ ਵੀ ਕੀਤੀ, ਇਹਦੀ ਵੀ ਸੇਵਾ ਨੂੰ ਫਲ ਲੱਗਿਆ, ਮਹਾਰਾਜ ਕਿਰਪਾ ਕੀਤੀ, ਪਰਿਵਾਰ ਬੱਚੇ ਸੈੱਟ ਹੋਏ। ਮੈਂ ਇਹ ਆ ਤੁਹਾਨੂੰ ਬੇਨਤੀ ਕਰਦਾ ਕਿ ਹੁਣ ਸਰਦਾਰ ਜਗਜੀਤ ਸਿੰਘ ਡੱਲੇਵਾਲ ਅਖੀਰ ਦੇ ਦਮਾਂ ਦੇ ਉੱਪਰ ਜਿਹੜੀ ਜਦੋਂ ਸਰਕਾਰ ਦੇ ਹੱਥ ਵਸ, ਜਦੋਂ ਸਰਕਾਰ ਆਪਣਾ ਜ਼ਿਆਦਾ ਦਬਾਅ ਬਣਾਉਂਦੀ ਆ ਤੇ ਜਿਹੜਾ ਮੋਰਚਾ ਮਗ ਰਿਹਾ, ਸੰਗਤਾਂ ਆ ਰਹੀਆਂ। ਵੇਖੋ ਇੱਧਰ ਵੀ ਬੱਸ ਆਈ ਹੈ ਇੱਕ ਸੰਗਤਾਂ ਦੀ, ਬੀਬੀਆਂ ਦੀ ਭਰ ਕੇ ਹੁਣੇ ਹੁਣੇ, ਤੇ ਬੜੇ ਪੱਧਰ ਤੇ ਸੰਗਤਾਂ ਪਹੁੰਚ ਰਹੀਆਂ। ਮੈਂ ਬੇਨਤੀ ਅਪੀਲ ਕਰਦਾ ਕਿ ਜਿੰਨੇ ਵੀ ਸੁਣਨ, ਆਪੋ ਧਾਪ ਵੀ ਲੋਕ ਜਿਹੜੇ ਘਰਾਂ 'ਚ ਬੈਠੇ ਉਹ ਵੀ ਇੱਥੇ ਪਹੁੰਚਣ ਜੀ। ਸੋ ਸੰਗਤ ਦੇ ਇੱਥੇ ਵੱਧ ਤੋਂ ਵੱਧ ਰੁਝਾਨ ਵੱਧ ਰਹੇ ਆ, ਸੰਗਤਾਂ ਆ ਰਹੀਆਂ ਵਾ। ਸੋ ਕਿਰਪਾ ਕਰਕੇ ਇੱਥੇ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।